ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਪ੍ਰੇਮ ਵਿਆਹ ਦਾ ਨਤੀਜਾ ਭਾਗ ਦੂਜਾ। ਇਸ ਕਹਾਣੀ ਨੂੰ ਲਿਖਿਆ ਹੈ ਦੀਪ ਸ਼ੇਰਗਿੱਲ ਜੀ ਨੇ। ਨਾ ਜੀ, ਮੈਂ ਕਿਹੜਾ ਬੀਏ ਪਾਸ ਆਂ ਪੜ੍ਹਨ ਨੂੰ, ਪਰ ਮੈਨੂੰ ਪਤਾ ਇਹਨੇ ਨੰਬਰ ਹੀ ਲਿਖਿਆ ਹੋਊ, ਹੋਰ ਮੁੰਡੇ ਐਵੇਂ ਥੋੜ੍ਹਾ ਇਹਦੇ ਘਰ ਦੇ ਮਗਰ ਆ ਗਏ। ਸੀਤੋ ਘੁੰਡ ਜਿਹਾ ਕੱਢਦੀ ਹੋਈ ਬੋਲੀ। ਮੈਨੂੰ ਜਿਸ ਮਰਜ਼ੀ ਗੁਰੂ ਦੀ ਸਹੁੰ ਪਵਾ ਲਵੋ, ਮੈਨੂੰ ਨਹੀਂ ਪਤਾ ਉਹ ਮੁੰਡੇ ਕੌਣ ਸੀ, ਕਿਸ ਦੇ ਪਿੱਛੇ ਆਏ ਸੀ, ਪਰ ਮੈਂ ਸਿਰਫ਼ ਆਪਣੇ ਬਾਪੂ ਦਾ ਨਾਮ ਲਿਖਿਆ ਸੀ, ਜੋ ਕਿ ਮੇਰੀ ਆਦਤ ਏ। ਕਰਮ ਰੋਂਦੀ ਹੋਈ ਬੋਲੀ। ਦਲੇਰ ਸਿੰਘ ਨੇ ਅੱਜ ਤੱਕ ਆਪਦੀ ਧੀ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਆਉਣ ਦਿੱਤੇ ਸੀ। ਧੀ ਦੀਆਂ ਅੱਖਾਂ ਵਿੱਚ ਹੰਝੂ ਵੇਖ ਕੇ ਦਲੇਰ ਸਿਉਂ ਦਾ ਦਿਲ ਵਲੂੰਧਰਿਆ ਗਿਆ। ਉਹਨੇ ਕਰਮ ਨੂੰ ਗਲਵੱਕੜੀ ਵਿੱਚ ਲੈ ਲਿਆ ਅਤੇ ਆਪਣੇ ਪਰਨੇ ਦੇ ਲੜ ਨਾਲ ਆਪਣੀ ਧੀ ਦੇ ਹੰਝੂ ਪੂੰਝੇ। ਅੱਜ ਤੇਰੀ ਪੁੱਤਾਂ ਵਰਗੀ ਧੀ ਤੋਂ ਗਲਤੀ ਨਾਲ ਗਲਤੀ ਹੋ ਗਈ ਬਾਪੂ। ਅੱਜ ਮੈਂ ਤੇਰੀ ਬਦਨਾਮੀ ਦਾ ਕਾਰਨ ਬਣ ਗਈ। ਮੈਂ ਲੋਕਾਂ ਦੇ ਤਾਅਨੇ ਸੁਣਨ ਜੋਗਾ ਕਰਤਾ ਬਾਪੂ ਤੈਨੂੰ। ਮੈਨੂੰ ਮਾਫ਼ ਕਰ ਦੇ ਬਾਪੂ। ਮੇਰੀ ਛੋਟੀ ਜਿਹੀ ਆਦਤ ਤੇਰੇ ਐਡੇ ਵੱਡੇ ਦੁੱਖ ਦਾ ਕਾਰਨ ਬਣ ਗਈ। ਕਰਮ ਆਪਣੇ ਪਿਓ ਦੇ ਗਲ ਲੱਗ ਧਾਹੀਂ ਰੋ ਰਹੀ ਸੀ। ਉਹ ਨਹੀਂ ਮੇਰੇ ਪੁੱਤਰਾ, ਇਹ ਤੇਰੀ ਗਲਤੀ ਨਹੀਂ। ਇਹ ਲੋਕਾਂ ਦੀ ਗਲਤ ਸੋਚ ਏ ਜੋ ਬਿਨ ਸੋਚੇ ਸਮਝੇ ਤੇਰੇ 'ਤੇ ਇੰਨਾ ਵੱਡਾ ਇਲਜ਼ਾਮ ਲਗਾ ਦਿੱਤਾ। ਕਰਮ ਸਿਉਂ ਤੋਂ ਰੋਂਦੀ ਧੀ ਝੱਲੀ ਨਹੀਂ ਜਾਂਦੀ ਸੀ। ਸਾਰਾ ਪਿੰਡ ਇਹ ਹਾਲ ਵੇਖ ਕੇ ਰੋਏ ਬਿਨਾਂ ਨਾ ਰਹਿ ਸਕਿਆ। ਸਭ ਨੂੰ ਸੀਤੋ 'ਤੇ ਗੁੱਸਾ ਚੜ੍ਹ ਰਿਹਾ ਸੀ, ਜਿਸ ਨੇ ਬਿਨਾਂ ਸੋਚੇ ਸਮਝੇ ਇੰਨਾ ਵੱਡਾ ਇਲਜ਼ਾਮ ਲਾ ਦਿੱਤਾ ਸੀ। ਤੁਸੀਂ ਚੱਲੋ ਸਾਰਾ ਪਿੰਡ ਮੇਰੇ ਨਾਲ, ਮੈਂ ਹੁਣੇ ਦਿਖਾਉਣੀ ਆਂ ਕੀ ਲਿਖਿਆ ਸੀ ਮੈਂ ਕੰਧ ਉੱਤੇ। ਚੱਲ ਚਾਚੀ, ਤੂੰ ਵੀ ਆਪਦੀਆਂ ਅੱਖਾਂ ਨਾਲ ਵੇਖ ਲਈਂ। ਕਰਮ ਹੰਝੂ ਪੂੰਝਦੀ ਹੋਈ ਬੋਲੀ। ਨਹੀਂ ਧੀਏ, ਸਾਨੂੰ ਤੇਰੇ 'ਤੇ ਯਕੀਨ ਏ, ਸਾਰੀ ਗਲਤੀ ਸੀਤੋ ਦੀ ਏ। ਇੱਕ ਸਿਆਣਾ ਬੰਦਾ ਇਕੱਠ ਵਿੱਚੋਂ ਬੋਲਿਆ। ਨਹੀਂ ਨਹੀਂ, ਏਦਾਂ ਗੱਲ ਨਹੀਂ ਖ਼ਤਮ ਹੋ ਸਕਦੀ ਬਾਬਾ ਜੀ। ਸਾਡੀ ਭੈਣ 'ਤੇ ਇੰਨਾ ਵੱਡਾ ਇਲਜ਼ਾਮ ਲਾਇਆ ਇਸ ਘਟੀਆ ਔਰਤ ਨੇ। ਆਪਾਂ ਹੁਣੇ ਜਾ ਕੇ ਮੌਕਾ ਵੇਖਾਂਗੇ, ਪਤਾ ਤਾਂ ਲੱਗ ਜੂ ਕੌਣ ਸੱਚਾ ਏ ਤੇ ਕੌਣ ਝੂਠਾ। ਕਰਮ ਦਾ ਛੋਟਾ ਭਰਾ ਗੱਜ ਕੇ ਬੋਲਿਆ। ਗੱਲ ਮੁੰਡੇ ਦੀ ਸਹੀ ਏ, ਹੁਣ ਸਾਰੀ ਗੱਲ ਦੀ ਤਹਿ ਤੱਕ ਜਾ ਕੇ ਹੀ ਹਟਾਂਗੇ। ਅੱਗੇ ਤੋਂ ਕੋਈ ਬਿਨਾਂ ਸੋਚੇ ਸਮਝੇ ਧੀ ਧਿਆਣੀ 'ਤੇ ਇਲਜ਼ਾਮ ਨਾ ਲਾਊ। ਕਰਮ ਦੇ ਚਾਚੇ ਦਾ ਮੁੰਡਾ ਬੋਲਿਆ। ਚਲੋ ਫਿਰ ਚੱਲੋ ਦੇਖ ਲੈਂਦੇ ਆਂ। ਕਰਦਾ ਹੋਇਆ ਸਾਰਾ ਪਿੰਡ ਅੱਗੜ ਪਿੱਛੜ ਦਾਣਾ ਮੰਡੀ ਵੱਲ ਨੂੰ ਹੋ ਤੁਰਿਆ। ਚੱਲ ਭਾਈ ਸੀਤੋ, ਲੱਗ ਮੂਹਰੇ, ਦਿਖਾ ਸਾਰੇ ਪਿੰਡ ਨੂੰ ਕਿੱਥੇ ਲਿਖਿਆ ਨੰਬਰ, ਨਾਲੇ ਸੱਚ ਝੂਠ ਦਾ ਨਿਤਾਰਾ ਹੋਜੂ। ਕਰਮ ਦੀ ਗੁਆਂਢ 'ਚੋਂ ਲੱਗਦੀ ਵੱਡੀ ਉਮਰ ਦੀ ਬੇਬੇ ਨੇ ਸੀਤੋ ਦੀ ਬਾਂਹ ਫੜ ਕੇ ਖਿੱਚਦੇ ਹੋਏ ਕਿਹਾ। ਦਾਣਾ ਮੰਡੀ 'ਚ ਪਹੁੰਚਦੇ ਹੀ ਕੁਝ ਪੜ੍ਹੇ ਲਿਖੇ ਨੌਜਵਾਨਾਂ ਨੇ ਸੀਤੋ ਨੂੰ ਪੁੱਛ ਕੇ ਉਸ ਜਗ੍ਹਾ 'ਤੇ ਜਾ ਕੇ ਕੰਧ ਨੂੰ ਵੇਖਿਆ, ਜਿੱਥੇ ਸੀਤੋ ਮੁਤਾਬਕ ਕਰਮ ਨੇ ਆਪਣਾ ਨੰਬਰ ਲਿਖਿਆ ਸੀ।
ਜਦੋਂ ਉੱਥੇ ਜਾ ਕੇ ਵੇਖਿਆ ਤਾਂ ਸਾਰੇ ਸੀਤੋ ਨੂੰ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਵੇਖਣ ਲੱਗੇ, ਕਿਉਂਕਿ ਉੱਥੇ ਸੱਚੀਂ ਮੋਟੇ-ਮੋਟੇ ਅੱਖਰਾਂ ਵਿੱਚ ਸਰਦਾਰ ਦਲੇਰ ਸਿੰਘ ਹੀ ਲਿਖਿਆ ਹੋਇਆ ਸੀ। ਚਾਚੀ ਸ਼ਰਮ ਕਰ, ਤੂੰ ਵੀ ਦੋ ਧੀਆਂ ਦੀ ਮਾਂ ਏਂ। ਤੇਰੀ ਇਸ ਘਟੀਆ ਹਰਕਤ ਨੇ ਅੱਜ ਕਿਸੇ ਦੀ ਧੀ ਮਰਵਾ ਦੇਣੀ ਸੀ। ਉਹ ਤਾਂ ਕੁੜੀ ਹਿੰਮਤੀ ਸੀ ਜਿਹਨੇ ਆਪਣੀ ਸੱਚਾਈ ਸਾਬਤ ਕਰਤੀ। ਕੋਈ ਹੋਰ ਕੁੜੀ ਹੁੰਦੀ, ਖ਼ਬਰੇ ਸ਼ਰਮ ਤੇ ਤਾਅਨਿਆਂ ਤੋਂ ਡਰਦੀ ਹੀ ਮਰ ਜਾਂਦੀ। ਕਰਮ ਦੇ ਤਾਏ ਦਾ ਮੁੰਡਾ ਸੀਤੋ ਉੱਤੇ ਭੜਕਿਆ। ਕੁੜੀ ਵੀ ਹਿੰਮਤੀ ਸੀ ਤੇ ਭਾਈ ਦਲੇਰ ਸਿੰਘ ਤੇ ਉਹਦੇ ਟੱਬਰ ਦਾ ਯਕੀਨ ਵੀ ਸੀ ਆਪਦੀ ਧੀ 'ਤੇ। ਕੋਈ ਹੋਰ ਹੁੰਦਾ ਤਾਂ ਕੁੜੀ ਦੀ ਸੰਘੀ ਦੱਬ ਕੇ ਮਾਰ ਦਿੰਦਾ। ਪੰਚਾਇਤ ਵਿੱਚੋਂ ਇੱਕ ਮੈਂਬਰ ਸੀਤੋ ਵੱਲ ਅੱਖਾਂ ਕੱਢਦਾ ਹੋਇਆ ਬੋਲਿਆ। ਇਸ ਗੱਲ ਦੀ ਸੀਤੋ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਇੰਨਾ ਵੱਡਾ ਇਲਜ਼ਾਮ ਕਿਸੇ ਦੀ ਧੀ 'ਤੇ ਨਾ ਲਾਵੇ। ਇਸ ਵਾਰ ਪਿੰਡ ਵਿੱਚ ਹੁਣੇ-ਹੁਣੇ ਨਵੀਂ ਵਿਆਹੀ ਆਈ ਪੜ੍ਹੀ-ਲਿਖੀ ਜ਼ੈਲਦਾਰਾਂ ਦੀ ਬਹੂ ਬੋਲੀ। ਗੱਲ ਤਾਂ ਇਹ ਵੀ ਸਿਆਣੀ ਆ ਭਾਈ ਤੇਰੀ। ਇਲਜ਼ਾਮ ਕਰਮ 'ਤੇ ਲੱਗਾ, ਉਹ ਤੇ ਉਹਦਾ ਪਰਿਵਾਰ ਈ ਦੱਸੇ, ਸੀਤੋ ਨੂੰ ਕੀ ਸਜ਼ਾ ਦਿੱਤੀ ਜਾਵੇ। ਸਰਪੰਚ ਨੇ ਦਲੇਰ ਸਿੰਘ ਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਿਹਾ। ਇਹ ਫੈਸਲਾ ਵੀ ਹੁਣ ਮੇਰੀ ਧੀ ਹੀ ਲਊ, ਕਿਉਂਕਿ ਸਭ ਤੋਂ ਜ਼ਿਆਦਾ ਆਤਮਾ ਉਹਦੀ ਦੁਖੀ ਹੋਈ ਏ। ਦਲੇਰ ਸਿੰਘ ਨੇ ਸਾਰੀ ਗੱਲ ਆਪਣੀ ਧੀ ਕਰਮ ਉੱਤੇ ਛੱਡ ਦਿੱਤੀ। ਦੱਸ ਭਾਈ ਕੀ ਕਰਨਾ? ਸਰਪੰਚ ਇੱਕ ਵਾਰ ਫਿਰ ਤੋਂ ਬੋਲਿਆ। ਮਾਫ਼ ਕਰ ਦਿਓ ਸੀਤੋ ਚਾਚੀ ਨੂੰ। ਕਰਮ ਚਿਹਰੇ 'ਤੇ ਮੁਸਕਰਾਹਟ ਲਿਆ ਕੇ ਬੋਲੀ। ਮਾਫ਼? ਮਾਫ਼? ਹੈਂ? ਮਾਫ਼? ਇਹ ਕਿਹੋ ਜਿਹੀ ਸਜ਼ਾ ਹੋਈ? ਸਾਰੇ ਪਿੰਡ ਨੇ ਕਰਮ ਦੀ ਗੱਲ ਸੁਣ ਕੇ ਹੈਰਾਨੀ ਭਰਿਆ ਸਵਾਲ ਕੀਤਾ। ਹਾਂਜੀ ਮਾਫ਼। ਜਿਹੜੇ ਲੋਕ ਇੰਨੀ ਘਟੀਆ ਸੋਚ ਰੱਖਦੇ ਹੋਣ, ਕਿਸੇ ਨਾਲ ਸ਼ਰੀਕੇਬਾਜ਼ੀ ਪੂਰੀ ਕਰਨ ਲਈ ਧੀਆਂ ਤੱਕ ਨੂੰ ਨਾ ਬਖ਼ਸ਼ਣ, ਸਭ ਦੀਆਂ ਸਾਂਝੀਆਂ ਧੀਆਂ-ਭੈਣਾਂ ਉੱਪਰ ਵੀ ਮੌਕਾ ਮਿਲਦੇ ਹੀ ਝੂਠੇ ਦੂਸ਼ਣ ਅਤੇ ਇੰਨੇ ਘਟੀਆ ਸ਼ਬਦਾਂ ਦੀ ਵਰਤੋਂ ਕਰਨ, ਜੋ ਕੱਲ੍ਹ ਰਾਤ ਤੋਂ ਸੀਤੋ ਚਾਚੀ ਮੇਰੇ ਲਈ ਕਰ ਰਹੀ ਆ। ਇਹੋ ਜਿਹੀ ਘਟੀਆ ਅਤੇ ਛੋਟੀ ਸੋਚ ਦੇ ਲੋਕਾਂ ਲਈ ਅਸੀਂ ਕੁਝ ਨਹੀਂ ਕਰ ਸਕਦੇ। ਅਜਿਹੇ ਲੋਕਾਂ ਨੂੰ ਅਸੀਂ ਕਰ ਸਕਦੇ ਆਂ ਤਾਂ ਸਿਰਫ਼ ਮਾਫ਼। ਇਹੋ ਜਿਹੇ ਲੋਕਾਂ ਨੂੰ ਮਾਫ਼ ਕਰਕੇ ਉਹਨਾਂ ਦੀ ਦੁਨੀਆ ਵਿੱਚ ਛੱਡ ਦੇਣਾ ਚਾਹੀਦਾ ਹੈ। ਜੇਕਰ ਉਹ ਆਪਣੀ ਅਜਿਹੀ ਗਲਤੀ ਤੋਂ ਕੁਝ ਸਿੱਖ ਕੇ ਪਛਤਾਵਾ ਕਰਨ ਤਾਂ ਉਹੀ ਉਹਨਾਂ ਦੀ ਸਭ ਤੋਂ ਵੱਡੀ ਸਜ਼ਾ ਹੁੰਦੀ ਆ। ਪਰ ਜੇਕਰ ਉਹ ਗਲਤੀ ਨੂੰ ਗਲਤੀ ਨਾ ਮੰਨ ਕੇ ਵਾਰ-ਵਾਰ ਅਜਿਹਾ ਕਰਨ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਇਹੋ ਜਿਹੇ ਲੋਕਾਂ ਲਈ, ਸਿਰਫ਼ ਮਾਫ਼ ਹੀ ਕਰ ਸਕਦੇ ਆਂ। ਇਸ ਲਈ ਮੈਂ ਵੀ ਸੀਤੋ ਚਾਚੀ ਨੂੰ ਮਾਫ਼ ਕਰ ਰਹੀ ਹਾਂ ਅਤੇ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਰੇ ਮਾਫ਼ ਕਰ ਦਿਓ। ਵਾਹ ਬੇਟੇ ਵਾਹ, ਸਾਨੂੰ ਮਾਣ ਏ ਤੇਰੇ 'ਤੇ ਕਿ ਤੂੰ ਸਾਡੇ ਪਿੰਡ ਦੀ ਧੀ ਏਂ। ਇੰਨੀ ਛੋਟੀ ਜਿਹੀ ਉਮਰ ਵਿੱਚ ਤੂੰ ਇੰਨੀ ਸਮਝਦਾਰੀ ਤੇ ਸਿਆਣਪ ਵਾਲੀ ਗੱਲ ਕਰ ਦਿੱਤੀ, ਜਿਹੜੀ ਸ਼ਾਇਦ ਅਸੀਂ ਚਿੱਟੇ ਵਾਲਾਂ ਵਾਲੇ ਵੀ ਨਾ ਕਰ ਸਕਦੇ।
ਵਾਕਿਆ ਹੀ ਦਲੇਰ ਸਿੰਘ ਸਹੀ ਮਾਣ ਕਰਦਾ ਏ ਆਪਣੀ ਧੀ 'ਤੇ, ਤੂੰ ਸੱਚੀਂ ਇਸ ਕਾਬਲ ਏਂ ਬੇਟੇ। ਰਿਟਾਇਰਡ ਅਧਿਆਪਕ, ਜੋ ਕਿ ਹੁਣ ਤੱਕ ਸਭ ਕੁਝ ਵੇਖ ਤੇ ਸੁਣ ਰਿਹਾ ਸੀ, ਨੇ ਕਰਮ ਨੂੰ ਸ਼ਾਬਾਸ਼ ਦਿੰਦੇ ਹੋਏ ਕਿਹਾ। ਸੀਤੋ ਝਾੜ ਵਿੱਚ ਫਸੇ ਬਿੱਲੇ ਵਾਂਗ ਸਾਰੇ ਪਿੰਡ ਵੱਲ ਝਾਕ ਰਹੀ ਸੀ। ਜਿਸ ਕਰਮ ਨੂੰ ਬਦਨਾਮ ਕਰਨ ਲਈ ਉਹਨੇ ਝੂਠੀਆਂ ਤੋਹਮਤਾਂ ਦਾ ਸਹਾਰਾ ਲਿਆ ਸੀ, ਅੱਜ ਉਸੇ ਕਰਮ ਦੀ ਵਾਹ-ਵਾਹ ਹੋ ਰਹੀ ਸੀ ਸਾਰੇ ਪਿੰਡ ਵਿੱਚ। ਕਹਿੰਦੇ ਨੇ ਇਨਸਾਨ ਕਿੰਨੇ ਵੀ ਚੰਗੇ ਕਾਰਜ ਕਰ ਲਵੇ, ਦੁਨੀਆ ਬਹੁਤਾ ਟਾਈਮ ਯਾਦ ਨਹੀਂ ਰੱਖਦੀ, ਪਰ ਜੇ ਕਿਸੇ ਇਨਸਾਨ ਤੋਂ ਗਲਤੀ ਨਾਲ ਵੀ ਗਲਤ ਕੰਮ ਹੋ ਜਾਵੇ ਤਾਂ ਦੁਨੀਆ ਸਾਰੀ ਉਮਰ ਉਹਨੂੰ ਉਹਦੀ ਗਲਤੀ ਗਿਣਾਉਂਦੀ ਰਹਿੰਦੀ ਆ। ਕਰਮ ਨੇ ਭਾਵੇਂ ਖੁਦ ਨੂੰ ਸਹੀ ਸਾਬਤ ਕਰ ਦਿੱਤਾ ਸੀ, ਪਰ ਫੇਰ ਵੀ ਗਲਤ ਹੀ ਸਹੀ ਇੱਕ ਕਲੰਕ ਉਹਦੇ ਉੱਪਰ ਲੱਗ ਚੁੱਕਾ ਸੀ। ਸਾਰੇ ਤਾਂ ਨਹੀਂ, ਪਰ ਪਿੰਡ 'ਚੋਂ ਅਜੇ ਵੀ ਕੁਝ ਲੋਕ ਸਨ ਜੋ ਦਲੇਰ ਸਿੰਘ ਦੇ ਪਰਿਵਾਰ ਤੋਂ ਈਰਖਾ ਕਰਦੇ ਸਨ। ਸੋ ਗੱਲ ਜਾਂ ਲੜਾਈ ਕਿਸੇ ਵੀ ਤਰ੍ਹਾਂ ਦੀ ਜਾਂ ਕਿਸੇ ਵੀ ਗੱਲ ਨੂੰ ਲੈ ਕੇ ਹੁੰਦੀ, ਪਰ ਪੁੱਜ ਕਰਮ ਦੀ ਉਸ ਨੰਬਰ ਦੇਣ ਵਾਲੀ ਗੱਲ 'ਤੇ ਜਾਂਦੀ ਸੀ। ਮਿਹਣਾ ਮਾਰਨ ਵਾਲੇ ਦੀ ਜ਼ਮੀਰ ਨੂੰ ਭਾਵੇਂ ਲੱਖ ਪਤਾ ਹੁੰਦਾ ਸੀ ਕਿ ਉਹ ਗੱਲ ਜੋ ਕਹਿ ਰਿਹਾ ਹੈ ਉਹ ਸਰਾਸਰ ਝੂਠੀ ਏ। ਪਰ ਫੇਰ ਵੀ ਨੰਬਰਦਾਰਾਂ ਨੂੰ ਹਰ ਤੀਜੇ ਦਿਨ ਉਹ ਗੱਲ ਸੁਣਨੀ ਹੀ ਪੈਂਦੀ ਸੀ। ਪਰ ਕਰਮ ਅਤੇ ਉਸ ਦੇ ਪਰਿਵਾਰ ਨੇ ਕੰਨਾਂ ਵਿੱਚ ਕੌੜਾ ਤੇਲ ਪਾ ਲਿਆ ਸੀ। ਉਹ ਬੱਸ ਆਪਣੇ ਵਿੱਚ ਧਿਆਨ ਰੱਖਦੇ ਸੀ। ਇਸੇ ਕਰਕੇ ਤਾਂ ਕਰਮ ਨੂੰ ਅੱਗੇ ਵਧਣ ਤੋਂ ਕੋਈ ਵੀ ਤਾਅਨਾ-ਮਿਹਣਾ ਜਾਂ ਝੂਠਾ ਇਲਜ਼ਾਮ ਨਹੀਂ ਰੋਕ ਪਾ ਰਿਹਾ ਸੀ। ਰੁੱਤਾਂ ਬਦਲਦੀਆਂ ਗਈਆਂ, ਗਰਮੀ ਲੰਘ ਕੇ ਸਰਦੀ ਆਉਂਦੀ ਰਹੀ ਤੇ ਸਰਦੀ ਲੰਘ ਕੇ ਗਰਮੀ। ਕਦੇ ਪੱਤਝੜ ਰੁੱਖਾਂ ਦੇ ਪੱਤੇ ਝਾੜ ਕੇ ਉਹਨਾਂ ਨੂੰ ਰੁੰਡ-ਮਰੁੰਡ ਕਰ ਦਿੰਦੀ ਸੀ, ਪਰ ਉਹ ਸਮਾਂ ਵੀ ਬਹੁਤਾ ਚਿਰ ਨਾ ਰਹਿੰਦਾ। ਦਿਨ ਫਿਰਦੇ ਅਤੇ ਉਹਨਾਂ ਸੁੱਕੇ ਰੁੱਖਾਂ ਉੱਤੇ ਹਰੀਆਂ ਕਚਾਰ ਕਰੂੰਬਲਾਂ ਫੁੱਟਦੀਆਂ ਤੇ ਇੱਕ ਵਾਰ ਫੇਰ ਬਹਾਰ ਆ ਜਾਂਦੀ। ਇਸੇ ਤਰ੍ਹਾਂ ਸੀ ਕਰਮ ਦੀ ਜ਼ਿੰਦਗੀ। ਚੰਗਾ ਕੰਮ ਕਰਦੀ ਤਾਂ ਲੋਕ ਵਾਹ-ਵਾਹ ਕਰਦੇ ਨਾ ਥੱਕਦੇ, ਪਰ ਜੇ ਥੋੜ੍ਹੀ ਜਿਹੀ ਚੂਕ ਕਰਮ ਤੋਂ ਹੋ ਜਾਂਦੀ, ਫਿਰ ਉਹੀ ਤਾਅਨੇ-ਮਿਹਣੇ। ਪਰ ਕਹਿੰਦੇ ਨੇ ਕਿ ਕੁੱਤੇ ਭੌਂਕਦੇ ਨੇ ਤੇ ਹਾਥੀ ਆਪਣੀ ਚਾਲ ਤੁਰਦਾ ਜਾਂਦਾ ਹੈ। ਇਸੇ ਤਰ੍ਹਾਂ ਕਰਮ ਵੀ ਆਪਣੇ ਕਰਮ ਇਮਾਨਦਾਰੀ ਨਾਲ ਕਰਦੀ ਰਹਿੰਦੀ ਸੀ। ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ ਕੋਈ ਉਹਨੂੰ ਕੀ ਕਹਿੰਦਾ ਹੈ। ਅੱਜ ਕਰਮ ਦਾ ਅੰਤਰ ਜ਼ਿਲ੍ਹਾ ਕਬੱਡੀ ਮੈਚ ਸੀ। ਮੁਕਾਬਲੇ ਪਿੰਡ ਵਿੱਚ ਹੀ ਹੋ ਰਹੇ ਸੀ। ਕਰਮ ਹੁਣ 11ਵੀਂ ਜਮਾਤ ਵਿੱਚ ਹੋ ਗਈ ਸੀ। ਕਬੱਡੀ ਖੇਡਣ ਕਰਕੇ ਉਹ ਸਰੀਰ ਦੀ ਵੀ ਸੁਡੌਲ ਹੋ ਗਈ ਸੀ, ਜਿਸ ਕਰਕੇ ਹੁਣ ਉਹ ਪਹਿਲਾਂ ਨਾਲੋਂ ਵੀ ਕਿਤੇ ਹੋਰ ਵੱਧ ਸੋਹਣੀ ਲੱਗਦੀ ਸੀ। ਜਿਹੜਾ ਵੀ ਕੋਈ ਕਰਮ ਨੂੰ ਵੇਖਦਾ, ਇੱਕ ਟੱਕ ਉਹਨੂੰ ਦੇਖੇ ਬਿਨਾਂ ਨਾ ਰਹਿ ਸਕਦਾ। ਪਰ ਕਰਮ ਨੇ ਕਦੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਸੀ, ਕਿਉਂਕਿ ਉਹਦਾ ਧਿਆਨ ਆਪਣੀ ਪੜ੍ਹਾਈ ਅਤੇ ਖੇਡਾਂ ਵੱਲ ਸੀ।
ਮੁਕਾਬਲੇ ਦਾ ਦਿਨ ਆ ਗਿਆ। ਦੂਰੋਂ ਨੇੜਿਓਂ ਕਈ ਪਿੰਡਾਂ ਦੇ ਸਕੂਲਾਂ ਦੀਆਂ ਟੀਮਾਂ ਇਸ ਮੁਕਾਬਲੇ ਵਿੱਚ ਭਾਗ ਲੈਣ ਪੁੱਜੀਆਂ ਸਨ। ਸਾਰੀਆਂ ਹੀ ਟੀਮਾਂ ਇੱਕ ਤੋਂ ਇੱਕ ਵਧ ਕੇ ਸਨ। ਮੁਕਾਬਲਾ ਟੱਕਰ ਦਾ ਹੋਣ ਵਾਲਾ ਸੀ। ਉੱਧਰ ਕਰਮ ਅਤੇ ਉਸ ਦੀ ਟੀਮ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਸੀ। ਆਖ਼ਰ ਆਪਣੇ ਹੀ ਪਿੰਡ ਵਿੱਚ ਹਾਰ ਜਾਣਾ ਬਹੁਤ ਵੱਡੀ ਬੇਇੱਜ਼ਤੀ ਵਾਲੀ ਗੱਲ ਸੀ। ਕਰਮ ਦੇ ਕੋਚ ਨੇ ਵੀ ਉਹਨਾਂ ਨੂੰ ਬਹੁਤ ਮਿਹਨਤ ਨਾਲ ਤਿਆਰ ਕੀਤਾ ਸੀ। ਟੀਮਾਂ ਦੇ ਆਪਸੀ ਮੁਕਾਬਲੇ ਨਿਸ਼ਚਿਤ ਕੀਤੇ ਗਏ ਅਤੇ ਮੁੱਖ ਮਹਿਮਾਨ ਦੇ ਆਉਣ ਤੋਂ ਬਾਅਦ ਮੁਕਾਬਲੇ ਸ਼ੁਰੂ ਹੋ ਗਏ। ਕਰਮ ਦੀ ਟੀਮ ਦਾ ਮੈਚ ਤੀਜੇ ਨੰਬਰ 'ਤੇ ਸੀ। ਉਸ ਤੋਂ ਪਹਿਲਾਂ ਹੋਣ ਵਾਲੇ ਮੁਕਾਬਲਿਆਂ ਨੂੰ ਉਹ ਬੜੇ ਧਿਆਨ ਨਾਲ ਵੇਖ ਰਹੇ ਸਨ, ਕਿਉਂਕਿ ਉਹਨਾਂ ਹੀ ਟੀਮਾਂ ਵਿੱਚੋਂ ਜੇਤੂ ਟੀਮ ਨਾਲ ਕਰਮ ਦੀ ਟੀਮ ਦਾ ਮੈਚ ਹੋਣਾ ਸੀ। ਆਖ਼ਰੀ ਮੈਚ ਦੀ ਸਮਾਪਤੀ ਦੀ ਵਿਸਲ ਵੱਜੀ ਅਤੇ ਨਾਲ ਹੀ ਕਰਮ ਦੀ ਟੀਮ ਨੂੰ ਗਰਾਊਂਡ ਵਿੱਚ ਬੁਲਾਇਆ ਗਿਆ। ਰੈਫਰੀ ਵਾਰ-ਵਾਰ ਅਨਾਊਂਸਮੈਂਟ ਕਰ ਰਿਹਾ ਸੀ, ਪਰ ਕਰਮ ਦੀ ਟੀਮ ਦਾ ਕਿਤੇ ਵੀ ਅਤਾ-ਪਤਾ ਨਹੀਂ ਸੀ। ਸਾਰੇ ਹੈਰਾਨ ਸਨ ਕਿ ਇਹ ਚੱਕਰ ਕੀ ਹੈ, ਹੁਣੇ ਤਾਂ ਕਰਮ ਗਰਾਊਂਡ ਵਿੱਚ ਬੈਠੀ ਮੈਚ ਦੇਖ ਰਹੀ ਸੀ, ਪਰ ਇੰਨੀ ਜਲਦੀ ਉਹ ਕਿੱਧਰ ਗਾਇਬ ਹੋ ਗਈ? ਲੋਕਾਂ ਨੇ ਆਪਣੇ-ਆਪਣੇ ਕਿਆਸ ਕਰਮ ਬਾਰੇ ਲਾਉਣੇ ਸ਼ੁਰੂ ਕਰ ਦਿੱਤੇ। ਕੋਈ ਕੁਝ ਬੋਲਦਾ ਸੀ ਤੇ ਕੋਈ ਕੁਝ। ਕਰਮ ਤੋਂ ਬਿਨਾਂ ਟੀਮ ਗਰਾਊਂਡ ਵਿੱਚ ਨਹੀਂ ਜਾ ਸਕਦੀ ਸੀ, ਕਿਉਂਕਿ ਇੱਕ ਤਾਂ ਉਹ ਟੀਮ ਦੀ ਕੈਪਟਨ ਸੀ, ਦੂਜਾ ਸਭ ਤੋਂ ਤਕੜੀ ਖਿਡਾਰਨ ਵੀ। ਆਖ਼ਰੀ ਕਾਲ ਹੋ ਚੁੱਕੀ ਸੀ ਟੀਮ ਨੂੰ ਗਰਾਊਂਡ ਵਿੱਚ ਪੁੱਜਣ ਲਈ। ਕੋਚ ਅਤੇ ਬਾਕੀ ਟੀਮ ਦੇ ਚਿਹਰੇ ਤੋਂ ਹਵਾਈਆਂ ਉੱਡ ਰਹੀਆਂ ਸਨ, ਕਿਉਂਕਿ ਕਰਮ ਕਰਕੇ ਅੱਜ ਉਹਨਾਂ ਦੀ ਸਾਰੀ ਟੀਮ ਦੀ ਮਿਹਨਤ 'ਤੇ ਪਾਣੀ ਫਿਰਨ ਲੱਗਾ ਸੀ ਅਤੇ ਉਹ ਬਿਨਾਂ ਖੇਡੇ ਹੀ ਹਾਰਨ ਵਾਲੇ ਸੀ। ਅਚਾਨਕ ਇੱਕ ਪਿੰਡ ਵਾਲੇ ਦੇ ਮੂੰਹੋਂ "ਉਹ ਆਉਂਦੀ ਆ ਕਰਮ ਆਪਦੇ ਪਿਓ ਨਾਲ ਤੁਰੀ" ਸੁਣ ਕੇ ਸਭ ਦੇ ਸਾਹੀਂ ਸਾਹ ਆਏ। ਕਰਮ ਨੇ ਆਉਂਦਿਆਂ ਹੀ ਸਭ ਤੋਂ ਅਤੇ ਰੈਫਰੀ ਤੋਂ ਮਾਫ਼ੀ ਮੰਗੀ ਅਤੇ ਨਾਲ ਹੀ ਦੱਸਿਆ ਕਿ ਉਹਦੇ ਬਾਪੂ ਜੀ ਕਿਸੇ ਜ਼ਰੂਰੀ ਕੰਮ ਕਰਕੇ ਬਾਹਰ ਗਏ ਸੀ ਅਤੇ ਮੈਚ ਦੇ ਸਮੇਂ ਤੱਕ ਪੁੱਜਣ ਦਾ ਵਾਅਦਾ ਕਰਕੇ ਗਏ ਸੀ। ਕਿਸੇ ਖਾਸ ਵਜ੍ਹਾ ਕਰਕੇ ਉਹ ਥੋੜ੍ਹਾ ਲੇਟ ਹੋ ਗਏ ਅਤੇ ਮੈਂ ਆਪਣੇ ਪਿਤਾ ਤੋਂ ਅਸ਼ੀਰਵਾਦ ਲਏ ਬਿਨਾਂ ਕੋਈ ਕੰਮ ਨਹੀਂ ਕੀਤਾ ਅੱਜ ਤੱਕ ਅਤੇ ਨਾ ਹੀ ਕਰ ਸਕਦੀ ਆ। ਸੋ ਉਹਨਾਂ ਨੂੰ ਦੇਖਣ ਹੀ ਗਈ ਸੀ। ਕਰਮ ਦਾ ਆਪਣੇ ਪਿਓ ਪ੍ਰਤੀ ਇਹ ਅਥਾਹ ਪਿਆਰ ਅਤੇ ਸਤਿਕਾਰ ਵੇਖ ਕੇ ਅੱਜ ਇੱਕ ਵਾਰ ਫਿਰ ਸਭ ਦੀਆਂ ਅੱਖਾਂ ਗਿੱਲੀਆਂ ਹੋਏ ਬਿਨਾਂ ਨਾ ਰਹਿ ਸਕੀਆਂ। ਬਾਪੂ ਦਾ ਅਸ਼ੀਰਵਾਦ ਲੈ ਕੇ ਕਰਮ ਮੈਦਾਨ ਵਿੱਚ ਉਤਰੀ ਅਤੇ ਆਪਣੀ ਖੇਡ ਦਾ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ। ਸਾਰਾ ਪਿੰਡ ਤਾੜੀਆਂ ਵਜਾ ਕੇ ਉਹਨੂੰ ਅਤੇ ਪੂਰੀ ਟੀਮ ਨੂੰ ਹੱਲਾਸ਼ੇਰੀ ਦੇ ਰਿਹਾ ਸੀ। ਪਰ ਮੁਕਾਬਲਾ ਵੀ ਬਰਾਬਰ ਦੀ ਟੀਮ ਨਾਲ ਸੀ। ਜਿੱਥੇ ਦੇਖਣ ਦਾ ਮਜ਼ਾ ਆ ਰਿਹਾ ਸੀ, ਉੱਥੇ ਹੀ ਡਰ ਸੀ ਕਿ ਕਿਸੇ ਵੇਲੇ ਵੀ ਕੋਈ ਟੀਮ ਹਾਰ ਸਕਦੀ ਆ।
ਕਿਉਂਕਿ ਦੋਨੋਂ ਟੀਮਾਂ ਬਰਾਬਰੀ ਦੇ ਸਕੋਰਾਂ 'ਤੇ ਸਨ। ਇੱਕ ਟੀਮ ਸਕੋਰ ਵਧਾਉਂਦੀ ਤਾਂ ਦੂਜੀ ਉਸੇ ਪਲ ਬਰਾਬਰ ਕਰ ਦਿੰਦੀ। ਕਹਿੰਦੇ ਨੇ ਹਾਰ-ਜਿੱਤ ਤਾਂ ਇੱਕ ਸਿੱਕੇ ਦੇ ਦੋ ਪਹਿਲੂ ਆ। ਜੇ ਇੱਕ ਟੀਮ ਨੇ ਜਿੱਤਣਾ ਤਾਂ ਇੱਕ ਨੂੰ ਹਾਰਨਾ ਵੀ ਪੈਂਦਾ। ਪਰ ਆਪਣੇ ਹੀ ਪਿੰਡ ਅਤੇ ਮੈਦਾਨ ਵਿੱਚ ਹਾਰ ਜਾਣਾ ਕਰਮ ਨੂੰ ਥੋੜ੍ਹੀ ਨਮੋਸ਼ੀ ਵਾਲੀ ਗੱਲ ਲੱਗ ਰਹੀ ਸੀ। ਇਸ ਲਈ ਉਹ ਜੀ-ਜਾਨ ਨਾਲ ਕੋਸ਼ਿਸ਼ ਕਰ ਰਹੀ ਸੀ। ਲੱਗਦਾ ਦਲੇਰ ਸਿਉਂ ਦਾ ਅਸ਼ੀਰਵਾਦ ਫੋਕਾ ਨਿਕਲ ਗਿਆ ਭਰਾਵਾ। ਡਰਾਮੇ ਬੜੇ ਜਾਣਦੀ ਆ ਇਹ ਕੁੜੀ। ਅਖੇ ਜੀ ਪਿਓ ਦਾ ਅਸ਼ੀਰਵਾਦ ਲਏ ਬਿਨਾਂ ਨਹੀਂ ਕੰਮ ਕਰਨਾ। ਹੁਣ ਸਭ ਨੂੰ ਹਰਾ ਕੇ ਧਰ ਦੂ। ਕਰਾ ਦੂ ਬੇਇੱਜ਼ਤੀ ਵੱਡੀ ਕੈਪਟਨ। ਭੀੜ ਵਿੱਚੋਂ ਕਿਸੇ ਦੇ ਬੋਲ ਕਰਮ ਦੇ ਕੰਨੀਂ ਪਏ। ਆਹੋ, ਗੱਲ ਤਾਂ ਤੇਰੀ ਸਿਆਣੀ ਆ। ਨੰਬਰ ਦੇਣ ਵੇਲੇ ਵੀ ਲਿਆ ਹੋਊ ਭਲਾ ਅਸ਼ੀਰਵਾਦ ਦਲੇਰ ਦਾ? ਕਿਸੇ ਨੇ ਕਿਹਾ ਅਤੇ ਸਾਰੇ ਜ਼ੋਰਦਾਰ ਠਹਾਕੇ ਮਾਰ ਕੇ ਹੱਸਣ ਲੱਗੇ। ਇਹ ਬੋਲ ਕਰਮ ਨੂੰ ਸੂਲਾਂ ਵਾਂਗ ਚੁਭੇ ਸਨ। ਪਰ ਕਹਿੰਦੇ ਨੇ ਉਹ ਖਿਡਾਰੀ ਹੀ ਕਾਹਦਾ ਜਿਹੜਾ ਆਪਾ ਖੋ ਦੇਵੇ। ਕਰਮ ਨੇ ਇਹ ਬੋਲ ਕੌੜੇ ਘੁੱਟ ਵਾਂਗ ਪੀ ਲਏ ਅਤੇ ਗੁੱਸਾ ਮੈਦਾਨ ਵਿੱਚ ਕੱਢਣ ਦੀ ਸੋਚੀ। ਹੁਣ ਕਰਮ ਪਹਿਲਾਂ ਨਾਲੋਂ ਵੀ ਵਧੇਰੇ ਜੋਸ਼ ਨਾਲ ਖੇਡ ਰਹੀ ਸੀ। ਜਿੱਥੇ ਦੋਨੇ ਟੀਮਾਂ ਥੱਕ ਚੁੱਕੀਆਂ ਸੀ, ਉੱਥੇ ਇੰਜ ਲੱਗ ਰਿਹਾ ਸੀ ਜਿਵੇਂ ਕਰਮ ਵਿੱਚ ਕਿਸੇ ਹੋਰ ਦੀ ਹੀ ਆਤਮਾ ਆ ਗਈ ਹੋਵੇ। ਕਹਿੰਦੇ ਨੇ ਗੁੱਸਾ ਹਰ ਇੱਕ ਨੂੰ ਆਉਂਦਾ, ਪਰ ਗੁੱਸਾ ਸੰਭਾਲਣਾ ਅਤੇ ਸਹੀ ਜਗ੍ਹਾ ਉਸ ਦਾ ਇਸਤੇਮਾਲ ਕਰਨਾ, ਇਹ ਕਿਸੇ-ਕਿਸੇ ਨੂੰ ਹੀ ਆਉਂਦਾ। ਜਦੋਂ ਗੁਆਂਢੀ ਮਿਹਣਾ ਮਾਰਦਾ ਤਾਂ ਗੁੱਸਾ ਆਉਂਦਾ। ਕੋਈ ਕਹਿੰਦਾ ਇਹ ਨਿਕੰਮਾ ਕੁਝ ਕਰ ਨਹੀਂ ਸਕਦਾ ਤਾਂ ਵੀ ਗੁੱਸਾ ਆਉਂਦਾ। ਪਰ ਗੁੱਸੇ ਵਿੱਚ ਕਿਸੇ ਨਾਲ ਲੜਨਾ, ਉਹਨੂੰ ਜਵਾਬ ਦੇਣਾ, ਕਿਸੇ ਦਾ ਸਿਰ ਪਾੜ ਦੇਣਾ, ਇਹ ਗੁੱਸੇ ਦੀ ਸਹੀ ਵਰਤੋਂ ਅਤੇ ਸਹੀ ਜਵਾਬ ਨਹੀਂ ਆ ਲੋਕਾਂ ਦੇ ਮਿਹਣਿਆਂ ਦਾ। ਗੁੱਸਾ ਕਰਨਾ ਹੀ ਆ, ਲੋਕਾਂ 'ਤੇ ਨਹੀਂ, ਆਪਦੇ 'ਤੇ ਕਰ। ਖੁਦ ਨੂੰ ਸਮਝਾ ਅਤੇ ਉਹ ਕੰਮ ਕਰਨ ਦੇ ਕਾਬਲ ਬਣਾ ਜਿਹੜੇ ਲੋਕ ਕਹਿੰਦੇ ਆ ਕਿ ਤੂੰ ਕਰ ਨਹੀਂ ਸਕਦਾ। ਕੰਮ 'ਤੇ ਕੱਢ ਗੁੱਸਾ, ਲੋਕਾਂ ਨੂੰ ਆਪਣੀ ਕਾਬਲੀਅਤ ਦਿਖਾ, ਫਿਰ ਫਾਇਦਾ ਤੇਰੇ ਗੁੱਸੇ ਦਾ, ਫਿਰ ਚੰਗਾ ਲੱਗਦਾ ਗੁੱਸਾ। ਗੁੱਸੇ ਦਾ ਇਸਤੇਮਾਲ ਕਿਸੇ ਤੋਂ ਅੱਗੇ ਲੰਘਣ ਲਈ ਕਰ, ਕਿਸੇ ਦਾ ਸਿਰ ਪਾੜਨ ਲਈ ਨਹੀਂ। ਕਰਮ ਨੇ ਅੱਜ ਇਹੀ ਨੀਤੀ ਅਪਣਾਈ ਸੀ। ਉਹਨੇ ਗੁੱਸਾ ਮੈਦਾਨ ਵਿੱਚ ਕੱਢਿਆ ਸੀ। ਮੈਚ ਦੇ ਆਖ਼ਰੀ ਮਿੰਟਾਂ ਵਿੱਚ ਉਹਨੇ ਆਪਣੀ ਅਸਲ ਗੇਮ ਦਿਖਾਈ ਅਤੇ ਮੈਚ ਨੂੰ 7 ਸਕੋਰਾਂ ਦੇ ਫ਼ਰਕ ਨਾਲ ਜਿੱਤ ਲਿਆ। ਉਹਨੂੰ ਖੁਦ ਨੂੰ ਭਾਵੇਂ ਚੋਟ ਲੱਗ ਗਈ ਸੀ, ਪਰ ਉਹਨੇ ਆਪਣੇ ਪਿਓ ਦੇ ਸਨਮਾਨ ਨੂੰ ਚੋਟ ਨਹੀਂ ਲੱਗਣ ਦਿੱਤੀ ਸੀ। ਕੁਝ ਸਮਾਂ ਪਹਿਲਾਂ ਜਿਹੜੇ ਲੋਕ ਕਰਮ ਨੂੰ ਤਾਅਨੇ ਦੇ ਕੇ ਹੱਸ ਰਹੇ ਸੀ, ਹੁਣ ਉਹ ਉਸ ਦੀ ਖੁਸ਼ੀ ਵਿੱਚ ਨੱਚ ਰਹੇ ਸੀ। ਲੋਕਾਂ ਦਾ ਵੀ ਮੇਰੀ ਸਮਝ ਤੋਂ ਬਾਹਰ ਆ। ਦੁਨੀਆ ਦਾ ਕੋਈ ਦੀਨ-ਈਮਾਨ ਹੀ ਨਹੀਂ। ਪਲ 'ਚ ਤੋਲਾ, ਪਲ 'ਚ ਮਾਸਾ। ਝੁਕਦੇ ਪਲੜੇ ਦੇਖ ਕੇ ਸਭ ਪਾਸਾ ਬਦਲ ਲੈਂਦੇ ਆ। ਐਵੇਂ ਤਾਂ ਨਹੀਂ ਕਿਸੇ ਨੇ ਕਿਹਾ, ਆਰੀ ਨੂੰ ਇੱਕ ਪਾਸੇ ਦੰਦੇ ਆ ਤੇ ਜਹਾਨ ਨੂੰ ਦੋਨੋਂ ਪਾਸੇ।
ਖ਼ੈਰ, ਚਲੋ ਇਹ ਤਾਂ ਦੁਨੀਆਂ ਦਾ ਸਦੀਆਂ ਪੁਰਾਣਾ ਦਸਤੂਰ ਆ। ਤੁਸੀਂ ਉੱਧਰ ਵੇਖੋ, ਅੱਜ ਫੇਰ ਕਰਮ ਨੇ ਆਪਣੇ ਪਿਓ ਦਾ ਸ਼ਮਲਾ ਉੱਚਾ ਕੀਤਾ ਏ। ਦਲੇਰ ਸਿੰਘ ਅੱਜ ਫੇਰ ਫੁੱਲਿਆ ਨਹੀਂ ਸਮਾਉਂਦਾ। ਫੁੱਲਿਆ ਸਮਾਵੇ ਵੀ ਕਿਉਂ? ਆਖ਼ਰ ਉਹਦੀ ਧੀ ਨੇ ਦੂਹਰੀਆਂ ਮੱਲਾਂ ਮਾਰੀਆਂ ਸੀ। ਇੱਕ ਤਾਂ ਮੈਚ ਜਿੱਤ ਕੇ ਪਿੰਡ ਦਾ ਮਾਣ ਵਧਾਇਆ ਸੀ, ਦੂਜਾ ਉਹ ਕਬੱਡੀ ਵਿੰਗ ਲਈ ਚੁਣੀ ਗਈ ਸੀ। ਇਨਾਮ ਪ੍ਰਾਪਤ ਕਰਨ ਲਈ ਵੀ ਉਹ ਆਪਣੇ ਬਾਪੂ ਨੂੰ ਸਟੇਜ 'ਤੇ ਆਪਣੇ ਨਾਲ ਲੈ ਕੇ ਗਈ ਸੀ। ਗੱਲ ਕੀ, ਕਰਮ ਦਲੇਰ ਸਿਉਂ ਦਾ ਪਰਛਾਵਾਂ ਹੀ ਸੀ। ਹਰ ਕੰਮ ਬਾਪ ਦੀ ਮਰਜ਼ੀ ਅਤੇ ਅਸ਼ੀਰਵਾਦ ਨਾਲ ਕਰਦੀ ਸੀ। ਹੁਣ ਜ਼ਿਲ੍ਹੇ ਦੇ ਕਬੱਡੀ ਵਿੰਗ ਦੇ ਪ੍ਰਧਾਨ ਨੇ ਸਟੇਜ 'ਤੇ ਆ ਕੇ ਕੁਝ ਬੋਲਣ ਦੀ ਇਜਾਜ਼ਤ ਮੰਗੀ। ਸਭ ਨੂੰ ਪਤਾ ਸੀ ਕਰਮ ਵਿੰਗ ਵਿੱਚ ਚੁਣੀ ਗਈ ਆ, ਪਰ ਉਹਦਾ ਮਤਲਬ ਅਤੇ ਫ਼ਾਇਦਾ ਕੀ ਸੀ, ਇਹ ਕਿਸੇ ਨੂੰ ਪਤਾ ਨਹੀਂ ਸੀ, ਕਰਮ ਨੂੰ ਵੀ ਨਹੀਂ। ਵਿੰਗ ਪ੍ਰਧਾਨ ਨੇ ਸਟੇਜ 'ਤੇ ਆ ਕੇ ਸਭ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਕਿ ਉਹ ਕਰਮ ਵਰਗੇ ਵਧੀਆ ਖਿਡਾਰੀਆਂ ਨੂੰ ਚੁਣ ਕੇ ਟੀਮ ਤਿਆਰ ਕਰਦੇ ਆ। ਉਹ ਟੀਮ ਵੱਖ-ਵੱਖ ਸਮਿਆਂ 'ਤੇ ਉੱਚ ਪੱਧਰ ਦੇ ਮੁਕਾਬਲਿਆਂ ਵਿੱਚ ਭਾਗ ਲੈਂਦੀ ਏ। ਟੀਮ ਦਾ ਸਾਰਾ ਖ਼ਰਚਾ ਪੜ੍ਹਾਈ, ਖਾਣ-ਪੀਣ ਅਤੇ ਵਰਦੀਆਂ ਤੱਕ ਵਿੰਗ ਵੱਲੋਂ ਕੀਤਾ ਜਾਂਦਾ ਹੈ ਅਤੇ ਕਰਮ ਨੂੰ ਅਸੀਂ ਸਾਡੇ ਵਿੰਗ ਦੀ ਟੀਮ ਲਈ ਚੁਣਿਆ ਹੈ। ਕਰਮ ਦੀ 12ਵੀਂ ਦੀ ਪੜ੍ਹਾਈ ਦਾ ਖ਼ਰਚਾ ਵੀ ਸਾਡਾ ਵਿੰਗ ਕਰੂਗਾ ਅਤੇ ਸਕੂਲ ਵਿੱਚ ਉਹਨੂੰ ਵਿਸ਼ੇਸ਼ ਸਿਖਲਾਈ ਦਿੱਤੀ ਜਾਵੇਗੀ ਗੇਮ ਦੀ। ਪਰ 12ਵੀਂ ਤੋਂ ਬਾਅਦ ਉਹਨੂੰ ਸਾਡੀ ਯੂਨੀਵਰਸਿਟੀ ਦੇ ਅਧੀਨ ਬਣੇ ਕਾਲਜ ਵਿੱਚ ਆ ਕੇ ਪੜ੍ਹਨਾ ਅਤੇ ਰਹਿਣਾ ਪਵੇਗਾ, ਜਿੱਥੇ ਅਸੀਂ ਪੂਰੀ ਟੀਮ ਨੂੰ ਚੰਗੀ ਕੋਚਿੰਗ, ਖੁਰਾਕ ਅਤੇ ਹੋਰ ਸਹੂਲਤਾਂ ਦਿੰਦੇ ਹਾਂ। ਫ਼ੈਸਲਾ ਕਰਮ ਅਤੇ ਉਸ ਦੇ ਪਰਿਵਾਰ ਦਾ ਏ ਕਿ ਉਹ ਕਰਮ ਨੂੰ ਇਸ ਦੀ ਇਜਾਜ਼ਤ ਦਿੰਦੇ ਨੇ ਜਾਂ ਨਹੀਂ। ਜੇਕਰ ਉਹ ਇਜਾਜ਼ਤ ਦਿੰਦੇ ਨੇ ਤੇ ਆਪਣੇ ਸਕੂਲ ਦੇ ਕੋਚ ਨੂੰ ਇਸ ਬਾਰੇ ਜਾਣਕਾਰੀ ਦੇਣ, ਉੱਥੋਂ ਅਸੀਂ ਕਰਮ ਨੂੰ ਉਸ ਦੀ ਅਗਲੇਰੀ ਪੜ੍ਹਾਈ ਅਤੇ ਗੇਮ ਲਈ ਲੈ ਜਾਵਾਂਗੇ। ਧੰਨਵਾਦ। ਇੰਨਾ ਕਹਿ ਕੇ ਉਹ ਵਿੰਗ ਪ੍ਰਧਾਨ ਤਾਂ ਚਲਾ ਗਿਆ, ਪਰ ਸਾਰੇ ਪਿੰਡ ਵਿੱਚ ਹਲਚਲ ਜਿਹੀ ਮੱਚ ਗਈ। ਸਾਰੇ ਆਪਸ ਵਿੱਚ ਘੁਸਰ-ਮੁਸਰ ਕਰ ਰਹੇ ਸਨ। ਕੋਈ ਕਹਿੰਦਾ ਸੀ, ਬੜਾ ਵਧੀਆ ਹੋਇਆ ਬਈ, ਕੁੜੀ ਦੀ ਜ਼ਿੰਦਗੀ ਬਣ ਜਾਊ। ਪਰ ਉੱਥੇ ਹੀ ਕੁਝ ਲੋਕਾਂ ਦਾ ਮੰਨਣਾ ਸੀ ਕਿ ਕੁੜੀ ਨੂੰ ਬਾਹਰ ਭੇਜਣਾ ਬਿਲਕੁਲ ਗ਼ਲਤ ਏ, ਜੇ ਉੱਥੇ ਕੋਈ ਊਚ-ਨੀਚ ਹੋ ਗਈ, ਜ਼ਿੰਮੇਵਾਰ ਕੌਣ ਏ? ਇਸ ਤਰ੍ਹਾਂ ਲੋਕ ਆਪੋ-ਆਪਣੇ ਵਿਚਾਰ ਪੇਸ਼ ਕਰ ਰਹੇ ਸੀ। ਦਲੇਰ ਸਿੰਘ ਦਾ ਪਰਿਵਾਰ ਕਰਮ ਦੀ ਇਸ ਪ੍ਰਾਪਤੀ 'ਤੇ ਬਹੁਤ ਖੁਸ਼ ਸੀ। ਅੱਜ ਉਹਨਾਂ ਦੀ ਪੁੱਤਾਂ ਵਰਗੀ ਧੀ ਨੇ ਉਹ ਕੰਮ ਕਰ ਦਿਖਾਇਆ ਸੀ ਜੋ ਅੱਜ ਤੱਕ ਇਸ ਪਿੰਡ ਦਾ ਕੋਈ ਪੁੱਤ ਵੀ ਨਹੀਂ ਕਰ ਸਕਿਆ ਸੀ। ਸਾਰੇ ਭਾਵੇਂ ਖੁਸ਼ ਸੀ, ਪਰ ਨਾਲ ਹੀ ਚਿੰਤਤ ਵੀ। ਦਲੇਰ ਸਿੰਘ ਦਾ ਪਰਿਵਾਰ ਚਿੰਤਤ ਇਸ ਕਰਕੇ ਨਹੀਂ ਸੀ ਕਿ ਲੋਕ ਬੁਰਾ-ਭਲਾ ਬੋਲ ਰਹੇ ਨੇ ਕਰਮ ਨੂੰ ਬਾਹਰ ਪੜ੍ਹਨ ਭੇਜਣ ਬਾਰੇ। ਨਾ ਹੀ ਉਹਨਾਂ ਨੂੰ ਕੋਈ ਸ਼ੱਕ ਸੀ ਇਸ ਗੱਲ ਉੱਤੇ ਕਿ ਕਰਮ ਨੂੰ ਭੇਜਣਾ ਚਾਹੀਦਾ ਹੈ ਜਾਂ ਨਹੀਂ। ਉਹਨਾਂ ਨੇ ਦਿਲੋਂ-ਦਿਲੀਂ ਫ਼ੈਸਲਾ ਕਰ ਰੱਖਿਆ ਸੀ ਕਿ ਕਰਮ ਦੇ ਚੰਗੇ ਭਵਿੱਖ ਲਈ ਉਹ ਉਹਨੂੰ ਪੜ੍ਹਨ ਲਈ ਭੇਜਣਗੇ।
ਪਰ ਸਭ ਨੂੰ ਇਹੀ ਚਿੰਤਾ ਸੀ ਕਿ ਕਰਮ ਨੂੰ ਭੇਜ ਕੇ ਉਹ ਉਹਦੇ ਬਿਨਾਂ ਰਹਿਣਗੇ ਕਿਵੇਂ? ਕਿਉਂਕਿ ਜਦੋਂ ਤੋਂ ਕਰਮ ਨੇ ਜਨਮ ਲਿਆ ਸੀ, ਦਲੇਰ ਸਿੰਘ ਨੇ ਉਹਨੂੰ ਇੱਕ ਪਲ ਲਈ ਵੀ ਆਪਣੀਆਂ ਅੱਖਾਂ ਤੋਂ ਦੂਰ ਨਹੀਂ ਕੀਤਾ ਸੀ। ਕਰਮ ਆਪਣੇ ਮਾਂ-ਪਿਓ ਦੇ ਜਿਗਰ ਦਾ ਟੁਕੜਾ ਅਤੇ ਭਰਾਵਾਂ ਦੀ ਲਾਡਲੀ ਭੈਣ ਸੀ। ਕਰਮ ਲਈ ਪਰਿਵਾਰ ਨੂੰ ਛੱਡ ਕੇ ਜਾਣਾ ਅਤੇ ਉਹਨਾਂ ਤੋਂ ਦੂਰ ਰਹਿਣਾ ਸੌਖਾ ਨਹੀਂ ਸੀ। ਕੁਝ ਪਾਉਣ ਲਈ ਕੁਝ ਤਿਆਗਣਾ ਪੈਂਦਾ ਏ ਦੇ ਮੁਤਾਬਕ ਕਰਮ ਅਤੇ ਉਸਦੇ ਪਰਿਵਾਰ ਨੂੰ ਇਸ ਦਾ ਮੋਹ ਤਿਆਗ ਕਰਨਾ ਹੀ ਪੈਣਾ ਸੀ। ਉਹਨਾਂ ਨੇ ਮੋਹ-ਮਾਇਆ ਤੋਂ ਬਾਹਰ ਨਿਕਲ ਕੇ ਕਰਮ ਨੂੰ ਵਿੰਗ ਵਿੱਚ ਭੇਜਣ ਦਾ ਫੈਸਲਾ ਕਰ ਲਿਆ ਸੀ। ਇਸ ਫੈਸਲੇ ਬਾਰੇ ਸੁਣ ਕੇ ਸਾਰੇ ਪਿੰਡ ਵਿੱਚ ਤਰਥੱਲੀ ਮੱਚੀ ਹੋਈ ਸੀ। ਕੋਈ ਕਹਿੰਦਾ ਸੀ ਕਿ ਦਲੇਰ ਸਿਆਂ, ਇਹ ਗ਼ਲਤੀ ਨਾ ਕਰ ਕੁੜੀ ਨੂੰ ਦੂਜੇ ਸ਼ਹਿਰ ਭੇਜਣ ਆਲੀ। ਓਏ ਸਾਡੀ ਉੱਥੇ ਜਾਣ ਨਾ ਪਛਾਣ, ਕੀ ਪਤਾ ਕੀ ਕਰਦੇ ਫਿਰਨ ਜਵਾਕ। ਦੂਜਾ ਬੋਲਦਾ, ਕੁੜੀਆਂ ਤਾਂ ਗੋਹਾ ਸਿੱਟਣਗੀਆਂ, ਨਹੀਂ ਤਾਂ ਇਹ ਵਿਗੜ ਜਾਂਦੀਆਂ ਨੇ, ਤੂੰ ਇਹਨੂੰ ਬਾਹਰ ਭੇਜੀ ਜਾਨਾਂ, ਇਹ ਤਾਂ ਹੱਥੋਂ ਗਈ ਸਮਝ ਫਿਰ। ਨਾਲੇ ਤੂੰ ਪੜ੍ਹਾ ਕੇ ਇਹਦੀ ਤਨਖ਼ਾਹ ਖਾਣੀ ਆ, ਤੋਰਨੀ ਤਾਂ ਬੇਗਾਨੇ ਘਰੇ ਆ। ਬਦਨਾਮੀ ਖੱਟੇ ਬਿਨਾਂ ਤੋਰ ਦੇਂਗਾ ਤਾਂ ਮਗਰੋਂ ਤੇਰੀ ਤੇ ਤੇਰੇ ਪਰਿਵਾਰ ਦੀ ਜ਼ਿੰਦਗੀ ਸੁਖਾਲੀ ਲੰਘ ਜੂ, ਨਹੀਂ ਤਾਂ ਭਰਾਵਾ ਸੁਣੀ ਜਾਈਂ ਸਾਰੀ ਉਮਰ ਲੋਕਾਂ ਦੇ ਮਿਹਣੇ ਤਾਅਨੇ। ਬਈ ਮੈਨੂੰ ਤਾਂ ਸਾਰਾ ਪਤਾ, ਸਾਡੇ ਰਿਸ਼ਤੇਦਾਰ ਦੀ ਕੁੜੀ ਪੜ੍ਹਦੀ ਸੀ ਬਾਹਰ। ਸਾਡੇ ਰਿਸ਼ਤੇਦਾਰਾਂ ਦੀ ਕੁੜੀ ਪੜ੍ਹਦੀ ਸੀ ਬਾਹਰ, ਆਹ ਪੜ੍ਹਾਉਣ ਆਲੇ ਈ ਮਾੜੇ ਚੰਗੇ ਕੰਮ ਕਰਦੇ ਸੀ ਕੁੜੀਆਂ ਨਾਲ, ਹੋਰ ਐਂ ਥੋੜ੍ਹਾ ਮੁਫ਼ਤ ਪੜ੍ਹਾਈ ਕਰਾਉਂਦੇ ਆ। ਬਾਕੀ ਦਲੇਰ ਸਿਆਂ ਤੇਰੀ ਮਰਜ਼ੀ ਆ ਬਾਈ, ਤੇਰੀ ਕੁੜੀ ਆ, ਜਿਵੇਂ ਮਰਜ਼ੀ ਕਰ। ਦਲੇਰ ਸਿਉਂ ਨੇ ਪੜ੍ਹੇ ਲਿਖੇ ਪਿੰਡ ਦੇ ਫੌਜੀ ਮੁੰਡੇ ਦੀ ਸਲਾਹ ਲਈ ਤਾਂ ਉਹਨੇ ਵੀ ਇਹੀ ਕਿਹਾ ਸੀ ਕਿ ਚਾਚਾ, ਕੋਈ ਫਾਇਦਾ ਨਹੀਂ ਕੁੜੀਆਂ ਨੂੰ ਬਾਹਰ ਭੇਜਣ ਦਾ, ਉੱਥੇ ਆਪ ਮੁਹਾਰੀਆਂ ਹੋ ਕੇ ਪੁੱਠੇ ਸਿੱਧੇ ਕੰਮ ਕਰਦੀਆਂ ਨੇ। ਪੜ੍ਹੇ ਲਿਖੇ ਲੋਕਾਂ ਦੀ ਵੀ ਆਹ ਸੋਚ ਦੇਖ ਕੇ ਦਲੇਰ ਸਿੰਘ ਦਾ ਇੱਕ ਵਾਰੀ ਤਾਂ ਮਨ ਡੋਲ ਗਿਆ। ਘਰ ਆਉਂਦੇ ਹੀ ਪਿਓ ਦਾ ਚਿਹਰਾ ਵੇਖ ਕੇ ਕਰਮ ਸਮਝ ਗਈ ਕਿ ਉਸਦਾ ਪਿਓ ਕਿਹੜੇ ਫਿਕਰਾਂ ਵਿੱਚ ਡੁੱਬਿਆ ਏ। ਕਰਮ ਨੇ ਆਪਣੇ ਪਿਓ ਨੂੰ ਤਸੱਲੀ ਕਰਾਈ ਕਿ ਬਾਪੂ, ਤੂੰ ਮੈਨੂੰ ਪੁੱਤਾਂ ਵਾਂਗੂੰ ਪਾਲਿਆ ਨਾ, ਮੈਂ ਤੇਰਾ ਪੁੱਤ ਬਣ ਕੇ ਵਿਖਾਊਂ। ਮੈਂ ਤੇਰੀ ਪੱਗ ਨੂੰ ਦਾਗ ਨਹੀਂ ਲਾਉਣਾ, ਚਾਹੇ ਮੈਂ ਮਰਦੀ ਮਰ ਜਾਂ, ਤੂੰ ਭੋਰਾ ਫਿਕਰ ਨਾ ਕਰੀਂ ਬਾਪੂ। ਮੈਂ ਤੇਰਾ ਕੱਦ ਲੋਕਾਂ ਦੀਆਂ ਨਜ਼ਰਾਂ ਵਿੱਚ ਹੋਰ ਵੀ ਉੱਚਾ ਕਰੂੰਗੀ। ਮੈਂ ਪੜ੍ਹ ਲਿਖ ਕੇ ਵੱਡੀ ਅਫ਼ਸਰਨੀ ਬਣ ਕੇ ਇਹਨਾਂ ਲੋਕਾਂ ਦੇ ਮੂੰਹ ਬੰਦ ਕਰੂੰ, ਜਿਹੜੇ ਅੱਜ ਤੈਨੂੰ ਮਿਹਣੇ ਮਾਰਦੇ ਆ। ਫਿਰ ਵੀ ਜੇ ਤੈਨੂੰ ਆਪਣੀ ਧੀ ਉਤੇ ਰਤਾ ਜਿੰਨਾ ਵੀ ਸ਼ੱਕ ਆ ਤਾਂ ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਪੜ੍ਹਾਈ। ਜਿਹੜੀ ਪੜ੍ਹਾਈ ਮੇਰੇ ਪਿਓ ਨੂੰ ਫਿਕਰਾਂ ਵਿੱਚ ਡੋਬ ਦੇਵੇ, ਉਹ ਪੜ੍ਹਾਈ ਮੈਂ ਕਰਨੀ ਹੀ ਨਹੀਂ। ਤੁਸੀਂ ਅੱਜ ਹੀ ਕੋਚ ਸਾਹਬ ਨੂੰ ਕਹਿ ਦਿਓ, ਉਹ ਹੋਰ ਕਿਸੇ ਬੱਚੀ ਨੂੰ ਚੁਣ ਲੈਣਗੇ ਇਸ ਵਿੰਗ ਲਈ। ਮੈਂ ਕਿਤੇ ਨਹੀਂ ਜਾਣਾ ਤੁਹਾਨੂੰ ਇਸ ਤਰ੍ਹਾਂ ਛੱਡ ਕੇ।
ਧੀ ਦੀਆਂ ਤਸੱਲੀ ਭਰੀਆਂ ਗੱਲਾਂ ਨੇ ਦਲੇਰ ਸਿੰਘ ਦੇ ਜ਼ਖ਼ਮਾਂ ਉੱਤੇ ਮੱਲ੍ਹਮ ਵਾਲਾ ਕੰਮ ਕੀਤਾ। ਗੁੱਜਰ ਨੇ ਵੀ ਆਪਣੀ ਧੀ ਦੀ ਸਲ੍ਹੈਤਾ ਕਰਕੇ ਦਲੇਰ ਸਿੰਘ ਦੇ ਉੱਖੜੇ ਹੋਏ ਜਜ਼ਬਾਤਾਂ ਅਤੇ ਦਿਮਾਗ਼ ਵਿੱਚ ਪਣਪਦੇ ਬੁਰੇ ਖ਼ਿਆਲਾਂ ਦੇ ਘੋੜੇ ਨੂੰ ਠੱਲ੍ਹ ਪਾਈ ਸੀ। ਕਰਮ ਦੇ ਭਰਾਵਾਂ ਨੇ ਵੀ ਦਲੇਰ ਸਿਉਂ ਨੂੰ ਇਹੀ ਕਿਹਾ ਸੀ ਕਿ ਬਾਪੂ, ਅਸੀਂ ਤਾਂ ਮੁੰਡੇ ਆਂ, ਜੇ ਨਾ ਵੀ ਪੜ੍ਹੇ ਆਪਦੀ ਜ਼ਮੀਨ 'ਤੇ ਖੇਤੀ ਕਰ ਲਾਂਗੇ। ਤੂੰ ਸਾਡੀ ਭੈਣ ਨੂੰ ਪੜ੍ਹਾ-ਲਿਖਾ ਕੇ ਉਹਦੇ ਪੈਰਾਂ 'ਤੇ ਖੜ੍ਹਾ ਕਰ ਦੇ, ਤਾਂ ਕਿ ਕੱਲ੍ਹ ਨੂੰ ਉਹਨੂੰ ਆਪਦੀ ਜ਼ਿੰਦਗੀ ਦਾ ਫ਼ਿਕਰ ਨਾ ਰਹੇ। ਉਹ ਬੇਗਾਨੇ ਘਰੇ ਜਾ ਕੇ ਕਿਸੇ ਦੇ ਹੱਥਾਂ ਵੱਲ ਨਾ ਝਾਕੇ, ਆਪ ਕਮਾ ਕੇ ਖਾਣ ਜੋਗੀ ਹੋ ਜੇ ਅਤੇ ਇੱਜ਼ਤ ਭਰੀ ਜ਼ਿੰਦਗੀ ਜਿਉਂ ਲਵੇ। ਭਰਾਵਾਂ ਦੇ ਇਸ ਤਿਆਗ ਨੂੰ ਸੁਣ ਕੇ ਕਰਮ ਦਾ ਮਨ ਛਲਕ ਉੱਠਿਆ ਸੀ ਅਤੇ ਪਰਿਵਾਰ ਦਾ ਉਹਦੇ ਪ੍ਰਤੀ ਇੰਨਾ ਮੋਹ ਅਤੇ ਅਥਾਹ ਵਿਸ਼ਵਾਸ ਵੇਖ ਕੇ ਉਹਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਆ ਗਏ ਸੀ, ਪਰ ਉਸਦਾ ਕੁਝ ਬਣਨ ਦਾ ਨਿਸ਼ਚਾ ਹੋਰ ਵੀ ਦ੍ਰਿੜ ਹੋ ਗਿਆ ਸੀ। ਕਰਮ ਉੱਪਰ ਉਹਦੇ ਪਿਓ ਨੂੰ ਆਪਣੇ ਆਪ ਤੋਂ ਵੀ ਵੱਧ ਕੇ ਵਿਸ਼ਵਾਸ ਸੀ, ਪਰ ਘਰਵਾਲੀ ਅਤੇ ਪੁੱਤਰਾਂ ਦੇ ਬੋਲਾਂ ਨੇ ਲੋਕਾਂ ਦੇ ਤਾਅਨਿਆਂ ਕਰਕੇ ਡੋਲੇ ਮਨ ਨੂੰ ਹੁਣ ਫ਼ੈਸਲਾ ਲੈਣ ਲਈ ਪੱਕਾ ਕਰ ਦਿੱਤਾ ਸੀ। ਫ਼ੈਸਲਾ ਲੈਣਾ ਭਾਵੇਂ ਔਖਾ ਸੀ, ਪਰ ਦਲੇਰ ਸਿੰਘ ਨੇ ਪੱਕਾ ਫ਼ੈਸਲਾ ਕਰ ਲਿਆ ਸੀ ਅਤੇ ਕੋਚ ਸਾਹਬ ਨੂੰ ਸੁਨੇਹਾ ਭੇਜ ਦਿੱਤਾ ਸੀ। ਖ਼ਿਆਲ ਕਰਕੇ ਗੁੱਜਰ ਨੇ ਹੰਝੂ ਅੰਦਰੋ-ਅੰਦਰੀ ਪੀ ਲਏ ਅਤੇ ਧੀ ਕਰਮ ਨੂੰ ਮਨ ਲਗਾ ਕੇ ਪੜ੍ਹਾਈ ਅਤੇ ਗੇਮ ਕਰਨ ਲਈ ਹੱਲਾਸ਼ੇਰੀ ਦਿੱਤੀ। ਸਾਰੇ ਪਰਿਵਾਰ, ਰਿਸ਼ਤੇਦਾਰਾਂ ਅਤੇ ਪਿੰਡ ਦੇ ਕੁਝ ਚਹੇਤੇ ਲੋਕਾਂ ਤੋਂ ਵਿਦਾਇਗੀ ਲੈ ਕੇ ਕਰਮ ਕਾਲਜ ਪਹੁੰਚ ਚੁੱਕੀ ਸੀ। ਕਾਲਜ ਵਿੱਚ ਵੜਨ ਤੋਂ ਪਹਿਲਾਂ ਉਹਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ, ਕਾਲਜ ਦੇ ਮਾਹੌਲ ਅਤੇ ਬਾਕੀ ਸਭ ਬਾਰੇ ਸੋਚ ਕੇ। ਪਰ ਕਾਲਜ ਵਿੱਚ ਜਾ ਕੇ ਉਹਦਾ ਦਿਲ ਟਿਕਾਣੇ ਆ ਗਿਆ, ਕਿਉਂਕਿ ਕਾਲਜ ਦਾ ਵਾਤਾਵਰਨ ਬੜਾ ਵਧੀਆ ਅਤੇ ਸ਼ਾਂਤ ਸੀ। ਕਰਮ ਵਰਗੀਆਂ ਹੋਰ ਕੁੜੀਆਂ ਅਤੇ ਮੁੰਡੇ ਵੀ ਕਾਲਜ ਵਿੱਚ ਪਹੁੰਚੇ ਸਨ। ਸਭ ਦੇ ਮਾਪੇ ਉਹਨਾਂ ਨੂੰ ਛੱਡਣ ਆਏ ਸੀ। ਕਾਲਜ ਦਾ ਮਾਹੌਲ ਅਤੇ ਅਧਿਆਪਕਾਂ ਦਾ ਮਿੱਠਾ ਵਤੀਰਾ ਵੇਖ ਕੇ ਸਾਰੇ ਹੀ ਮਾਪਿਆਂ ਦਾ ਦਿਲ ਥਾਂਏ ਹੋ ਗਿਆ ਸੀ। ਉਹਨਾਂ ਨੂੰ ਸਾਰਾ ਕਾਲਜ ਅਤੇ ਹੋਸਟਲ ਦਿਖਾਇਆ ਗਿਆ ਅਤੇ ਮਾਪਿਆਂ ਨੂੰ ਤਸੱਲੀ ਹੋ ਗਈ ਕਿ ਉਹਨਾਂ ਦੇ ਬੱਚੇ ਉੱਥੇ ਪੂਰੀ ਤਰ੍ਹਾਂ ਸੁਰੱਖਿਅਤ ਹਨ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਆਪਣੇ ਚੈਨਲ ਦੇ ਨਾਲ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, comment ਬਾਕਸ ਵਿੱਚ ਕੀਮਤੀ ਵਿਚਾਰ ਜ਼ਰੂਰ ਰੱਖਣੇ। ਧੰਨਵਾਦ ਜੀ।